ਜਿਹੜਾ ਲੋਕਾਂ ਦਾ ਸਮੂਹ ਹੁੰਦਾ ਨਾ, ਉਹ ਸੰਘਰਸ਼ ਕਰਦਾ ਤਾਂ ਜਿੱਤ ਹੁੰਦੀ ਹੈ। ਜਦੋਂ ਕੋਈ ਇੱਕ ਇਕੱਲਾ ਵਿਅਕਤੀ ਸੰਘਰਸ਼ ਕਰਦਾ ਹੁੰਦਾ, ਉਦੋਂ ਜਿੱਤ ਨਹੀਂ ਹੁੰਦੀ। ਇਸ ਦੇ ਪ੍ਰਤੱਖ ਨਜ਼ਾਰੇ ਅਸੀਂ ਧਰਮ ਯੁੱਧ ਮੋਰਚੇ 'ਚ ਦੇਖ ਚੁੱਕੇ ਹਾਂ, ਅਕਾਲੀ ਸੰਘਰਸ਼ਾਂ ਦੇ ਵਿੱਚ ਦੇਖ ਚੁੱਕੇ ਹਾਂ। ਉਹਨਾਂ ਦੇ ਵਿੱਚ ਮਸਲਨ ਐਲਾਨੀਆ ਜਿੱਤ ਨਹੀਂ ਹੋਈ ਕਿਸੇ ਤਰੀਕੇ ਦੀ, ਪਰ ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲਾ, ਲੱਖਾਂ ਦੀ ਗਿਣਤੀ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਿੰਘਾਂ ਦਾ ਸ਼ਹੀਦ ਕੀਤਾ ਜਾਣਾ ਅਤੇ ਅਸੀਂ ਦੇਖਦੇ ਹਾਂ ਕਿ ਉਹ ਇੱਕ ਆਮ ਕਹੀਏ ਕਿ ਪੰਜਾਬ ਇੱਕ ਸਟੇਟ ਆ, ਸੂਬਾ ਇੱਕ, ਉਸ ਦੀਆਂ ਕੁਝ ਧਾਰਮਿਕ ਅਤੇ ਰਾਜਨੀਤਿਕ ਮੰਗਾਂ, ਹੱਕ ਹਕੂਕ ਨੂੰ ਲੈ ਕੇ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ ਗਿਆ ਸੀ। ਜੇ ਤਾਂ ਅਸੀਂ ਇਕਹਿਰੀ ਪਰਤ ਦੇ ਤੌਰ ਦੇ ਉੱਤੇ ਧਰਮ ਯੁੱਧ ਮੋਰਚੇ ਨੂੰ ਦੇਖੀਏ ਤਾਂ ਐਂ ਲੱਗੂਗਾ ਜਿਵੇਂ ਦੂਜੇ ਪ੍ਰਚਾਰ ਕਰਦੇ ਨੇ ਵੀ ਕੀ ਖੱਟਿਆ ਸਿੱਖਾਂ ਨੇ ਧਰਮ ਯੁੱਧ ਮੋਰਚਾ ਲਾ ਕੇ, ਤੁਸੀਂ ਅਕਾਲ ਤਖਤ ਢੁਆ ਲਿਆ, ਇੰਨੇ ਮੁੰਡੇ ਸ਼ਹੀਦ ਕਰਵਾ ਲਏ। ਪਰ ਜਦੋਂ ਤੁਸੀਂ ਚੇਤਨਾ ਦੇ ਪੱਧਰ ਦੇ ਉੱਤੇ ਇਸ ਨੂੰ ਵਿਚਾਰਦੇ ਹੋ ਤਾਂ ਧਰਮ ਯੁੱਧ ਮੋਰਚੇ ਨੇ ਸਾਨੂੰ ਬਹੁਤ ਕੁਝ ਦਿੱਤਾ। ਤਾਂ ਗੱਲ ਜਿਹੜੀ ਖਾਲਿਸਤਾਨ ਦੀ ਕਰਨ ਤੋਂ ਆਮ ਸਿੱਖ ਸੰਗਦਾ ਹੁੰਦਾ ਸੀ, ਬੰਦ ਕਮਰੇ ਦੇ ਵਿੱਚ ਉਹ ਵੀ ਵਿਸਪਰ ਦੇ ਵਿੱਚ ਗੱਲ ਕਰਦਾ ਹੁੰਦਾ ਸੀ ਜਿਹੜਾ ਸਿੱਖ, ਉਹ ਹੁਣ ਅੰਬੈਸੀਆਂ ਦੇ ਸਾਹਮਣੇ ਵੀ ਅਤੇ ਸਾਡੇ ਵਰਗੇ ਇਹੋ ਜਿਹੇ ਜਿਹੜੇ ਮੋਰਚੇ ਲੱਗੇ ਹੋਏ ਨੇ ਉਹਨਾਂ ਦੇ ਉੱਤੇ ਵੀ ਹੁੱਬ ਕੇ ਖਾਲਿਸਤਾਨ ਜ਼ਿੰਦਾਬਾਦ ਦੀ ਗੱਲ ਕਰਦਾ। ਇਹ ਪ੍ਰਾਪਤੀ ਹੈ ਧਰਮ ਯੁੱਧ ਮੋਰਚੇ ਦੀ। ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਦੀ ਪ੍ਰਾਪਤੀ ਹੈ ਇਹ। ਤੇ ਦੂਜਾ ਹੈ ਸਾਡੇ ਸਾਹਮਣੇ ਵੱਡਾ ਐਗਜ਼ਾਮਪਲ ਕਿਸਾਨ ਅੰਦੋਲਨ। ਕਿਸਾਨ ਅੰਦੋਲਨ ਵੀ ਸਮੂਹ ਨੇ ਕੀਤਾ। ਸਮੂਹ ਵੱਡੇ ਪੱਧਰ ਦੇ ਉੱਤੇ ਪੂਰੀ ਕੌਮ ਉਸ ਸੰਘਰਸ਼ ਦੇ ਵਿੱਚ ਅੱਗੇ ਹੋ ਕੇ ਲੜੀ ਕਿਸਾਨ ਅੰਦੋਲਨ ਦੇ ਵਿੱਚ, ਸੋ ਉਹਦੇ 'ਚ ਜਿੱਤ ਹੋਈ। ਤੇ ਹੁਣ ਵਿਦਿਆਰਥੀਆਂ ਦਾ ਜਿਹੜਾ ਸੰਘਰਸ਼ ਆ, ਇਸ ਨੂੰ ਅਸੀਂ ਉਸ ਅੱਖ ਨਾਲ ਦੇਖ ਸਕਦੇ ਹਾਂ ਜਿਹੜੇ ਕੌਮਾਂਤਰੀ ਪੱਧਰ ਦੇ ਉੱਤੇ ਜਿਹੜੇ ਸੰਘਰਸ਼ ਹੁੰਦੇ ਨੇ, ਜਿਹੜੇ ਐਨਾਲਿਟਿਕਸ ਦੇ ਤੌਰ ਦੇ ਉੱਤੇ ਉਹ ਉਹਨਾਂ ਨੂੰ ਪੜਚੋਲਦੇ ਨੇ, ਉਹਨਾਂ ਦੇ ਉੱਤੇ ਗੱਲ ਕਰਦੇ ਨੇ, PhD ਹੁੰਦੀ ਆ ਉਹਨਾਂ ਦੇ ਉੱਤੇ, ਖੋਜ ਪੜਤਾਲ ਹੁੰਦੀ ਆ। ਅਸੀਂ ਇਸ ਵਿਦਿਆਰਥੀ ਸੰਘਰਸ਼ ਨੂੰ ਵੀ ਉਸ ਪੱਧਰ ਦੇ ਉੱਤੇ ਵਿਚਾਰ ਕੇ ਦੇਖ ਸਕਦੇ ਹਾਂ। ਹਾਲਾਂਕਿ ਕਿਸਾਨ ਅੰਦੋਲਨ ਦੇ ਵਿੱਚ ਵੀ ਇਸ ਤਰ੍ਹਾਂ ਦੀ ਜਿੱਤ ਨਹੀਂ, ਅਸੀਂ ਜਿੱਤ ਦਾ ਸਵਾਦ ਨਹੀਂ ਦੇਖਿਆ ਜਿਹੜਾ ਇਸ ਵੇਲੇ ਵਿਦਿਆਰਥੀ ਸੰਘਰਸ਼ ਦੇ ਵਿੱਚ ਅਸੀਂ ਸਾਹਮਣੇ ਦੇਖ ਰਹੇ ਹਾਂ।